ਮੈਂ ਏਦਾਂ ਕਰਨੀ ਆ ਕਿ ਸਰੀਰ ਮੇਰਾ ਵੀ ਠੀਕ ਨੀ ਗਾ ਤੇ ਕੁੜੀ ਗਈ ਉਹ ਫਿਰ ਚਾਚੇ ਦੇ ਘਰ ਚਲ ਗਈ ਉਹ, ਉਹਨੂੰ ਲਿਆਉਣੀ ਆ, ਆਖਨੀ ਆਵਾਜ਼ ਮਾਰ ਕੇ ਲਿਆਓ ਉਹਨੂੰ। ਮੁੰਡਾ ਪਤਾ ਨੀ ਕਿੱਥੇ ਗਿਆ ਵਾ, ਦਿੰਦਾ ਪੈਸੇ ਤੇ ਉਹਨੂੰ ਛੱਡ ਆਉਂਦਾ। ਇੱਥੇ ਪੈ ਰਹੀ ਹੋਰ ਦਿਹਾੜੀ ਤੇ ਫਿਰ ਕਪੱਤ ਪੈ ਜੂ ਤੇ ਪੈਸਿਆਂ ਤੋਂ ਵੀ ਰਹਿ ਜੂਗੀ, ਉਹਨੇ ਮੁੜ ਕੇ ਦੇਣ ਨਹੀਂ ਦੇਣੇ। ਉਹ ਤੇ ਅੱਗੇ ਡਈ ਆ ਲੜਾਈਆਂ ਪਾਉਣ, ਕਲਾ ਪਾਉਣ ਡਈ ਆ, ਪੈਸੇ ਲੈਣ ਆ ਜਾਂਦੀ ਆ, ਉਹ ਕਰਦੀ ਆ, ਜੇ ਕਰਦੀ ਆ। ਤੇ ਮੈਂ ਨਹੀਂ ਚੱਲ ਚੁੱਪ ਕਰਕੇ ਤੇ ਫੜਾ ਹੀ ਆਵੇ।
ਬੀਬੀ ਕੀ ਗੱਲ ਹੋਈ, ਮੂੰਹ ਸੋਜੀ ਪਈ ਆ?
ਮੈਂ ਸੋਚ ਕੀ ਭਰਾਵਾ ਪੈਣੀ ਆ, ਪਤਾ ਨੀ ਸਿਰ ਪੀੜ ਬੜੀ ਹੋਣ ਡਈ ਆ, ਸਰੀਰ ਨਹੀਂ ਠੀਕ।
ਹੈਂ? ਤੇ ਦਵਾਈ ਤੁਹਾਡੇ ਕੋਲ ਪਈ ਤੇ ਖਾਣੀ ਕਿਹਨੇ?
ਖਾਧੀ ਆ ਦਵਾਈ ਤੇ, ਉਹ ਦਵਾਈ ਨੇ ਤੇ ਐਵੇਂ ਜਿਹਦਾ ਅਸਰ ਹੀ ਨਹੀਂ ਕੀਤਾ ਅੱਜ।
ਹੈਂ? ਫਿਰ ਚੇਂਜ ਕਰਕੇ ਲਿਆਈਏ ਫਿਰ?
ਲਿਆਉਣੀ ਪੈਣੀ ਆ, ਲਿਆਉਣੀ ਪੈਣੀ ਆ।
ਹੈਂ? ਇਸ ਤਰ੍ਹਾਂ ਤੇ ਫੇਰ ਹਾਲਤ ਉਹੀ ਹੋਣੀ ਆ, ਉੱਠਣਾ ਫਿਰ ਕਿਸ ਤਰ੍ਹਾਂ ਵਾ?
ਆਹੋ, ਨਹੀਂ ਨਹੀਂ ਲਿਆਉਣੀ ਪੈਣੀ ਆ, ਚੱਲ ਕੋਈ ਨੀ ਦਵਾਈ ਆ ਜੂਗੀ ਤੇ ਹਾਲੀ ਮੈਂ ਉਹੀ ਖਾ ਕੇ ਗੁਜ਼ਾਰਾ ਕਰਨੀ ਆ।
ਹੈਂ?
ਤੇ ਤੂੰ ਏਦਾਂ ਕਰ ਵੀ ਹੁਣ ਜੀਵਨ ਕਿੱਥੇ ਆ?
ਜੀਵਨ ਫੋਨ ਆਉਣ ਡਿਆ, ਕਹਿੰਦਾ ਮਗਰ ਹਵੇਲੀ ਸੁਣ ਡਈ ਆ।
ਅੱਛਾ ਚੱਲ ਚੰਗਾ, ਇੱਥੇ ਹੁੰਦੀ ਤੈਨੂੰ ਫੇਰ ਸੁਣ ਕੇ ਗੱਲ ਪੈਣਾ ਸੀ। ਏਦਾਂ ਕਰ, ਉਹ ਕੁੜੀ ਨੂੰ ਆਵਾਜ਼ ਮਾਰ, ਭੈਣ ਆਪਣੀ ਨੂੰ ਆਵਾਜ਼ ਮਾਰ ਤੇ ਉਹਨੂੰ ਪੈਸੇ ਦੇ ਤੇ ਉਹਨੂੰ ਛੱਡਿਆ।
ਹਾਂ। ਅੱਛਾ। ਵਾਕਿਆ ਗੱਲ ਤੇਰੀ ਠੀਕ ਆ।
ਜੇ ਹੋਰ ਦਿਹਾੜੀ ਰਹਿ ਪਈ ਨਾ ਉਹ ਤੇ ਇਹਨੇ ਪੈਸੇ ਵੀ ਨਹੀਂ ਉਹ ਦੇਣ ਦੇਣੇ ਤੇ ਮੁੜ ਕੇ ਪੱਤ ਪਾਉਣਾ ਹੀ ਵੱਖਰਾ।
ਵਾਕਿਆ ਗੱਲ ਬੀਬੀ ਤੇਰੀ ਠੀਕ ਆ।
ਇਹ ਤੂੰ ਕੰਮ ਨਿਬੇੜ ਹੀ ਆ, ਆਪਣੇ ਘਰ ਜਾਵੇ ਲੈ ਕੇ।
ਹਾਂ ਹਾਂ, ਠੀਕ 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 ਠੀਕ।
ਠੀਕ ਆ ਨਾ?
ਚੱਲ ਮੈਂ ਨਾ ਚਾਚੇ ਘਰ ਗਈ ਆ ਤੇ ਮੈਂ ਆਵਾਜ਼ ਮਾਰਨਾ ਵਾ ਤੇ ਫਿਰ ਉਹਨੂੰ ਹੌਲੀ ਜਿਹੀ ਨਾਲ ਪੈਸੇ ਫੜਾ ਕੇ ਤੇ ਉਹਨੂੰ ਮੈਂ ਕਹਿੰਦਾ ਵੀ ਮੇਰੇ ਮਗਰ ਹੀ ਬਹਿ ਤੇ ਤੈਨੂੰ ਮੈਂ ਛੱਡ ਆਵਾਂ, ਹਨਾ?
ਆਹੋ, ਆਵਾਜ਼ ਮਾਰ ਜਾਂ ਛੱਡ ਆਵਾਂ। ਆਹੋ, ਆਵਾਜ਼ ਮਾਰ ਜਾਂ ਫੋਨ ਕਰ ਦੇ ਜਿੱਦਾਂ ਤੇਰਾ।
ਆਹੋ ਚੱਲ ਠੀਕ ਆ, ਤੁਸੀਂ ਬਹੁ ਇੱਥੇ।
ਆਹੋ, ਇਹੋ।
ਵਾਕਿਆ ਬੀਬੀ ਤੇਰੇ ਵਾਲੀ ਗੱਲ ਠੀਕ ਆ, ਕਪੱਤ ਵਧਣਾ ਵਾ ਘਟਣਾ ਨਹੀਂਗਾ।
ਨਹੀਂ ਨਹੀਂ, ਮੈਂ- ਮੈਨੂੰ ਪਤਾ ਨਾ ਵਧਣਾ ਵਾ।
ਆਹੋ ਤੇ ਕੋਈ ਨਹੀਂ,
ਉਹਨੇ ਅੱਜ ਭੱਜ ਨਾ ਉਹਨੇ ਛੇੜਨੀ ਆ ਗੱਲ ਤੇ ਲੜਾਈ ਪਾ ਲੈਣੀ ਆ ਤੇ ਪੈਸੇ ਮੁੜ ਕੇ ਦਿੱਤੇ ਨਹੀਂ ਜਾਣੇ, ਦੇਣ ਨਹੀਂ ਦੇਣੇ।
ਤੂੰ ਬੀਬੀ ਫਿਕਰ ਨਾ ਕਰ, ਮੈਂ ਸਾਰਾ ਇੰਤਜ਼ਾਮ ਕੀਤਾ ਵਾ, ਮੈਂ ਇਹਦੇ ਮਗਰ ਥੋੜਾ ਲੱਗਣਾ ਵਾ।
ਹਮ। ਆਹੋ ਚਲੋ ਉਹ ਤੇ ਮੈਨੂੰ ਪਤਾ ਤੇਰਾ ਸਿਆਣਾ ਤੂੰ।
ਠੀਕ ਨੀ? ਭੈਣ ਭਰਾ ਹੁੰਦਾ, ਭੈਣ ਭਰਾ ਏਦਾਂ ਰੂ ਹੁੰਦਾ, ਕੋਈ ਗੱਲ ਨੀ ਗੀ।
ਆਹੋ ਚਲੋ
ਆਹੋ ਮੇਰੇ ਹਿਸਾਬ ਨਾਲ ਤੁਸੀਂ ਟੈਨਸ਼ਨ ਹੀ ਲੈ ਲਈ ਜੇ ਆਪਦੀ, ਮੈਂ ਤੁਹਾਨੂੰ ਕਹਿ ਕੇ ਵੀ ਗਿਆ ਸੀ ਉਦੋਂ ਕਿ ਤੁਸੀਂ ਫਿਕਰ ਨਾ ਕਰਿਓ ਕਿਸੇ ਗੱਲ ਦਾ।
ਹੋ ਜਾਂਦੀ ਆ, ਕੀ ਕਰਾਂ ਫਿਰ, ਜੋ ਘਰ ਚ ਕਰਦੀ ਆ ਏਦਾਂ ਕੁੜੂ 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 ਕਰਦੀ ਰਹਿੰਦੀ ਆ, ਸੁਣਾਉਂਦੀ ਰਹਿੰਦੀ ਆ ਗੱਲਾਂ ਚੰਗੀਆਂ ਮਾੜੀਆਂ ਕਰ ਕਰਕੇ ਤੇ ਫਿਰ ਬੰਦੇ ਦੇ ਮਨ ਤੇ ਅਸਰ ਹੋ ਹੀ ਜਾਂਦਾ, ਤੂੰ ਸਿਆਣਾ ਵਾ।
ਚੱਲ ਬੀਬੀ ਟਾਈਮ ਹੀ ਉਧਰ ਗਈ ਉਹ ਬੁਲਾ ਹੈ, ਤੇ ਮੈਂ ਉਹਨੂੰ ਮਾਰਾਂ ਆਵਾਜ਼ ਤੇ ਚੱਲ ਹੈ।
ਆਹ ਆਹੋ ਤੂੰ ਏਦਾਂ ਕਰ ਹੁਣ ਜਾ ਮੇਰਾ ਪੁੱਤ।
ਆਹੋ ਮੈਂ ਜਾਨਾ, ਮੈਂ ਆਵਾਜ਼ ਮਾਰ ਕੇ ਲਿਆਉਣਾ ਫਿਰ ਹੈਂ।
ਹਾਂ ਉਹਨੂੰ ਆਖ ਵੀ ਆ ਜਾ।
ਆਹੋ ਨਾਲੇ ਤੁਸੀਂ ਦੁੱਖ ਸੁੱਖ ਦੀ ਕਰ ਲਿਓ ਥੋੜੀ ਬਹੁਤੀ ਤੇ ਮੈਂ ਮੁੜ ਕੇ ਛੱਡ ਆਵਾਂ, ਤਿਆਰ ਹੋ ਗਏ।
ਆਹ ਕੋਈ ਨੀ ਕੋਈ ਨੀ, ਆਹੋ ਸੱਦ ਲਾ, ਆਵਾਜ਼ ਮਾਰ ਲਾ।
ਆਹੋ।
ਚੱਲ ਚੰਗਾ ਹੋ ਗਿਆ, ਮੰਨ ਗਿਆ ਮੁੰਡਾ, ਆਵਾਜ਼ ਮਾਰ ਕੇ ਲਿਆਉਂਦਾ ਵਾ ਤੇ ਚਲੋ ਦੋ ਮਿੰਟ ਬਹੇਗੀ, ਪਾਣੀ ਧਾਣੀ ਪੀਏਗੀ ਤੇ ਮੁੜ ਕੇ ਛੱਡ ਆਏਗਾ। ਇੱਥੇ ਵੀ ਰਹਿ ਕੇ ਕਪਾਤੀ ਆ ਕੇ ਗੱਲਾਂ ਹੀ ਸੁਣਨੀਆਂ ਨੇ ਵੰਨ ਸੁਵੰਨੀਆਂ। ਉਹ ਤੇ ਬੋਲਣੋਂ ਨਹੀਂ ਹਟਦੀ ਤੇ ਵਾ ਕਦੀ ਕੁਛ ਕਹਿੰਦੀ ਆ, ਕਦੀ ਕੁਛ ਕਹਿੰਦੀ ਆ, ਕੀ ਬੰਦਾ ਕਰੇ। ਮੈਂ ਤੇ ਆਪ ਬਿਮਾਰ ਹੋ ਗਈ ਹਾਂ ਗੱਲਾਂ ਸੁਣ ਸੁਣ ਕੇ। ਇਹਨੇ ਤੇ ਹਟਣਾ ਨਹੀਂ ਕਰਨੋਂ, ਆਪਣੇ ਘਰ ਜਾਵੇ ਤੇ ਮੇਰੀ ਵੀ ਜਾਨ ਸੌਖੀ ਹੋਏ।
ਹਾਂ ਪ੍ਰਭ, ਆਹੋ ਨਹੀਂ ਮੈਂ ਤੇ ਘਰ 'ਚ ਜਿੰਨਾ ਕਪੱਤ ਪਾ ਸਕਦੀ ਸੀ ਨਾ ਮੈਂ ਪਾ ਲਿਆ, ਪਰ ਮੇਰੇ ਪੈਰਾਂ ਤੇ ਪਾਣੀ ਨੀ ਕੋਈ ਪੈਣ ਦੇਣ ਡਿਆ। ਆਹੋ ਮੇਰੀ ਤੇ ਕੋਈ ਗੱਲ ਹੀ ਨਹੀਂ ਮੰਨਦਾ ਤੇ।
ਮੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਇਹਨਾਂ ਦੇ ਸਿਰਾਂ ਤੇ ਧੂੜਿਆ ਵਾ। ਸਾਰੇ ਬਸ ਇੱਕੋ ਹੀ ਗੱਲ ਕਰੀ ਜਾਂਦੇ, ਇੱਕੋ ਹੀ ਗੱਲ ਕਰੀ ਜਾਂਦੇ ਆ, ਕੁੜੀ ਨੂੰ ਪੈਸੇ ਦੇ ਦਿਓ, ਕੁੜੀ ਨੂੰ ਪੈਸੇ ਦੇ ਦਿਓ। ਕੁੜੀ ਜਿੱਦਾਂ ਆਪਣੇ ਕੋਲੋਂ ਭੁੱਖੀ ਮਰੀ ਆਈ ਹੁੰਦੀ ਆ। ਹੋਰ ਮੈਂ ਸਭ ਕੁਛ ਕਰਕੇ ਵੇਖ ਲਿਆ, ਮੇਰੇ ਸਿਰ ਤੋਂ ਪਾਣੀ ਲੰਘ ਗਿਆ ਹੁਣ। ਹਾਂ, ਜੇ ਮੈਂ ਜ਼ਿਆਦਾ ਵੀ ਗੱਲਾਂ ਕਰਾਂ ਨਾ ਤੇ ਤੇਰਾ ਭਾਈਆ ਮੈਨੂੰ ਕਹਿੰਦਾ ਵਾ ਵੀ ਤੈਨੂੰ ਮੈਂ ਚੁੱਕ ਕੇ ਟਿੰਡ ਪੁੜੀ ਤੇਰੀ ਤੇ ਤੇਰੇ ਪੇਕੇ ਛੱਡ ਆਉਣਾ ਵਾ। ਆਹੋ, ਤੇ ਪੇਕੇ ਗਾੜੀ ਕਿਹੜੀ ਭਰਜਾਈ ਬੜੀ ਚੰਗੀ ਆ। ਹੋਰ ਮੈਂ ਤਾਂ ਨਾ ਬਹੁਤੀ ਜ਼ਿਆਦਾ ਹੀ ਤੰਗ ਹੋ ਗਈ ਆ। ਆਹੋ, ਉਹ ਸਵੇਰੇ ਸਵਖਤੇ ਉੱਠਦੀ ਆ, ਚਾਹ ਪਾਣੀ ਪੀਂਦੀ ਆ, ਰੋਟੀ ਪਾਣੀ ਖਾਂਦੀ ਆ ਤੇ ਜਾ ਵੜਦੀ ਚਾਚਿਆਂ ਦੇ ਘਰ। ਹੈਂ, ਉਹਨੂੰ ਤਾਂ ਲੱਗੀਆਂ ਮੌਜਾਂ। ਇੱਕ ਉਹਦਾ ਖਸਮ ਵਾ, ਓਦਾਂ ਨੂੰ ਘਰੋਂ ਨੀ ਨਿਕਲਣ ਦਿੰਦਾ ਤੇ ਹੁਣ ਉਹਨੂੰ ਫੋਨ ਕਰਕੇ ਸੱਦਣ ਵੀ ਨੀ ਡਿਆ ਵੀ ਆ ਜਾ। ਉਹਨੂੰ ਪਤਾ ਵਾ ਨਾ ਕਿ ਉਹਨੇ ਮਾਰ ਮਾਰ ਕੇ ਲਿਆਉਣੀ ਆ, ਤਾਂ ਨੀ ਕੁਛ ਕਹਿਣ ਡਿਆ, ਭੁੱਖਾ ਸਿਰੇ ਦਾ। ਆਹੋ, ਕੀ ਕਰਾਂ ਹੁਣ? ਮਾਈ ਅੰਦਰ ਹੀ ਆ ਕਿ ਮਾਈ ਨੇ ਕਿੱਥੇ ਜਾਣਾ, ਮਾਈ ਦੇ ਤਾਂ ਸਾਰੇ ਸਿਆਪੇ ਆ। ਜੇ ਮਾਈ ਚੰਗੀ ਹੋਵੇ ਤੇ ਘਾਟਾ ਕਾਹਦਾ ਵਾ। ਹੂੰ, ਚੱਲ ਕੋਈ ਨੀ, ਚੱਲ ਰੱਖ ਤੂੰ ਫੋਨ, ਮੈਂ ਵੇਖਾਂ ਜਾ ਕੇ ਕੀ ਵਿਉਂਤਾ ਬਣਾਉਣ ਡੇ ਹੁਣ ਮਾਂ ਪੁੱਤ ਦੋਵੇਂ। ਆਹੋ, ਵੇਖਾਂ ਤੇ ਸਹੀ, ਸੁਣਾ ਤੇ ਸਹੀ ਜਾ ਕੇ ਮੈਂ ਕਰਦੇ ਕੀ ਆ। ਚੰਗਾ ਫਿਰ, ਚੰਗਾ, ਸਤਿ ਸ੍ਰੀ ਅਕਾਲ। ਇੱਕ ਆਹ ਵਿਚਾਰੀ ਚੰਗੀ ਆ ਪ੍ਰਭ, ਜਿਹੜੀ ਸੁੱਖ ਦੁੱਖ ਕਰ ਲੈਂਦੀ ਆ ਮੇਰੇ ਨਾਲ, ਨਹੀਂ ਤੇ ਇੱਥੇ ਤੇ ਮੇਰਾ ਸੁਣਨ ਵਾਲਾ ਹੀ ਕੋਈ ਨਹੀਂਗਾ। ਉੱਥੇ ਪੇਕੇ ਆ ਭਰਜਾਈ ਤੇ ਭਰਜਾਈ ਉਹ ਤੋਂ ਵੱਧ ਵਾ। ਜੇ ਉਹਨੂੰ ਪਤਾ ਲੱਗਿਆ ਇਹ ਗੱਲ ਦਾ ਤਾਂ ਉਹ ਤੇ ਅੱਗੇ ਵਾਰ ਤਲਵਾਰਾਂ ਮਾਰਦੀ ਫਿਰਦੀ ਆ। ਚੱਲ ਹੁਣ ਜਾ ਕੇ ਵੇਖਾਂ ਇਹ ਮਾਂ ਪੁੱਤ ਕੀ ਖਿਚੜੀ ਪਕਾਉਣ ਡੇ ਅੰਦਰ।
ਚਲ ਆ ਜਾ ਭੈਣ। ਉਹਨਾਂ ਦੇ ਪ੍ਰਾਹੁਣੇ ਦਾ ਵੀ ਫੋਨ ਆਏ ਤੇ ਮੁੜ ਕੇ ਤੈਨੂੰ ਕੋਈ ਮਾੜਾ ਚੰਗਾ ਬੋਲੂਗਾ।
ਆਹੋ, ਉਹ ਕਿਹੜੇ ਸੌਖੇ ਹੋਣੇ ਆ, ਰੋਟੀ ਪਾਣੀ ਆਪ ਹੀ ਪਕਾਉਣਾ ਪੈਣ ਡਿਆ ਹੋਣਾ ਉਹਨਾਂ ਨੂੰ।
ਠੀਕ ਨੀ? ਆਹੋ, ਤੇ ਜਿਹੜਾ ਤੂੰ ਮੈਨੂੰ ਕੰਮ ਕਿਹਾ ਸੀ ਨਾ, ਉਹ ਮੈਂ ਸਾਰਾ ਕਰਤਾ ਵਾ। ਹੈਂ, ਤੇ ਕੋਈ ਗੱਲ ਨੀ, ਜੇ ਮਾੜਾ ਮੋਟਾ ਹੀ ਰੌਲਾ ਖੱਪਾ ਪਊਗਾ ਤੂੰ ਪਰਵਾਹ ਨਾ ਕਰੀ।
ਅੱਛਾ। ਪਰਵਾਹ ਕਿਉਂ ਨਾ ਕਰਾਂ, ਇਹ ਨਾ ਹੋਵੇ ਮੈਨੂੰ ਪੈਸੇ ਦਿੰਦਿਆਂ ਦਿੰਦਿਆਂ ਤੇਰੇ ਘਰ ਰੌਲਾ ਪੈ ਜੇ।
ਹੈਂ? ਉਹ ਨਹੀਂ ਨਹੀਂ, ਤੂੰ ਕੋਈ ਗੱਲ ਨਹੀਂ ਕਿ ਇੱਥੇ ਕਿਹੜਾ ਨਵਾਂ ਪੈਣਾ ਵਾ। ਤੈਨੂੰ ਭੈਣ ਸਾਰੀ ਗੱਲ ਦਾ ਪਤਾ ਤੇ ਹੈਗਾ ਵਾ। ਹੈਂ, ਤੇਰੇ ਤੋਂ ਕੋਈ ਲੁਕਿਆ ਤੇ ਕੋਈ ਹੈ ਨਹੀਂ।
ਵੇਖ ਲਾ, ਇਹ ਨਾ ਬੀਬੀ ਨੂੰ ਤੰਗ ਕਰੇ ਮੁੜ ਕੇ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਕਿਸੇ ਨੂੰ ਕਿਤਾ ਕਰਦੀ ਕੋਈ, ਮੈਂ ਆਪੇ ਸਾਂਭ ਲੈਣਾ ਵਾ। ਆਹੋ,
ਮੈਨੂੰ ਤਾਂ ਡਰ ਹੀ ਲੱਗਦਾ ਵਾ।
ਉਹ ਡਰ ਕਾਹਦਾ ਲੱਗਣਾ ਹੀ ਆ, ਤੇ ਫਿਰ ਸਾਰਾ ਕੰਮ ਰਹਿਣੇ ਵਿੱਚ ਹੀ, ਤੇ ਤੂੰ ਵੀ ਇਤਨਾ ਜਾਣਾ ਤੇ ਫਿਰ ਪ੍ਰਾਹੁਣੇ ਨੇ ਵੀਹ ਵੀਹ ਗੱਲਾਂ ਕਰਨੀਆਂ, ਜ਼ਰੂਰ ਮਿਹਣੇ ਖਾਣੇ ਜਾ ਕੇ ਉਹਦੇ। ਹੈਂ,
ਹੈ ਤੇ ਏਦਾਂ ਹੀ ਗੱਲਾਂ ਤਾਂ ਉਹਨੇ ਕਰਨੀਆਂ ਹੀ ਆ, ਜਦੋਂ ਘਲਾਇਆ ਹੀ ਇਸੇ ਕੰਮੋਂ।
ਉਹੋ ਤੇ ਗੱਲ ਵਾ। ਤੇ ਚੱਲ ਕੋਈ ਨਹੀਂ, ਤੇਰੀ ਵੀ ਇੱਜ਼ਤ ਰਹਿ ਜੂਗੀ ਤੇ ਮੇਰੀ ਵੀ ਰਹਿ ਜੂਗੀ ਸਾਰੇ ਪਾਸਿਓਂ। ਤੇ ਆ ਜਾ ਹੁਣ, ਇੱਕ ਪਾਸੇ ਤੇ ਨੁਕਸਾਨ ਹੋਣਾ ਹੀ ਹੋਣਾ ਮਾੜਾ ਮੋਟਾ।
ਉਹ ਸਗਾਤ ਅੰਦਰ ਤਾਂ ਨੀ ਗੀ ਵੇਂਦੀ ਹੋਣੀ ਆ ਝੀਤਾਂ ਨਾਲ ਲੱਗ ਲੱਗ ਕੇ।
ਉਹ ਨਹੀਂ ਨਹੀਂ, ਉਹ ਇੱਧਰ ਕਿਤੇ ਫੋਨ ਫਾਨ ਡਈਏ ਕਰਨਾ ਕਿਸੇ ਨੂੰ। ਆ ਜਾ ਤੂੰ, ਆਹੋ ਤਿਆਰ ਹੋ ਜੀ ਆ ਤੂੰ।
ਆਹ ਭੈਣ ਭਰਾ ਕਿੱਧਰੋਂ ਤੁਰੇ ਆਉਂਦੇ ਆ, ਵੇਖ ਤੇ ਸਹੀ ਕਿੱਦਾਂ ਸਲਾਹਾਂ ਕਰਦੇ ਆਉਂਦੇ ਆ। ਦੱਸਣ ਡਿਆ ਹੋਣਾ ਨਾ ਭਰਾ ਚੰਗਾ ਬਣ ਬਣ ਕੇ ਵੀ ਭੈਣ ਮੈਂ ਤੇਰੇ ਲਈ ਪੈਸੇ ਲੈ ਆਇਆ ਵਾਂ ਤੇ ਛੇਤੀ ਛੇਤੀ ਲੈ ਕੇ ਤੇ ਚੱਲ ਜਾ। ਮੈਨੂੰ ਸਾਰਾ ਹੀ ਪਤਾ ਵਾ, ਜਿਹੜੀ ਜਿਹੜੀ ਖਿਚੜੀ ਤੁਸੀਂ ਪਕਾਉਂਦੇ ਫਿਰਦੇ ਜੇ ਨਾ, ਉਹ ਮੈਨੂੰ ਪਹਿਲਾਂ ਹੀ ਪਤਾ ਲੱਗ ਜਾਂਦੀ ਆ। ਹੁਣ ਵੇਖ ਕਿੱਡੀ ਛੇਤੀ ਆਈ ਚਾਚੇ ਘਰੋਂ। ਉਦਾਂ ਤੇ ਚਾਚੇ ਬਿਨਾਂ ਜੀ ਨਹੀਂ ਲੱਗਦਾ, ਘੜੀ ਘੜੀ ਉਹਨਾਂ ਦੇ ਘਰ, ਘੜੀ ਘੜੀ ਉਹਨਾਂ ਦੇ ਘਰ। ਚੱਲ ਕੋਈ ਨਹੀਂ, ਬੁਲਾ ਜਾਊ ਤੇ ਸਹੀ ਅੱਜ।
ਪਰ ਜਾਣਾ ਕਾਹਦਾ ਵਾ, ਸਾਡਾ ਘਰ ਖਾਲੀ ਕਰਕੇ ਜਾਣਾ। ਅੰਤਰਾ ਲੱਖ ਰੁਪਈਆ ਵਾ ਲੱਖ, ਕਿਤੇ ਛੋਟੀ ਮੋਟੀ ਰਕਮ ਹੋਵੇ ਤੇ ਤਾਂ ਵੀ ਬੰਦਾ ਜਰ ਲੇ, ਐਡੀ ਵੱਡੀ ਰਕਮ ਬੰਦਾ ਕਿੱਦਾਂ ਜਰੇ। ਮੈਨੂੰ ਸਮਝ ਨਹੀਂ ਆਉਂਦੀ ਵੀ ਜੇ ਹੁਣ ਮੈਂ ਲੜਾਈ ਪਾਈ ਨਾ ਤੇ ਇਹ ਨਾ ਹੋਵੇ ਮਨਜਿੰਦਰ ਮੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਛੱਡੇ। ਹੁਣ ਮੈਂ ਚੁੱਪ ਹੀ ਕਰ ਜਾਂ ਤੇ ਚੰਗੀ ਗੱਲ ਵਾ, ਜੇ ਬਹੁਤਾ ਬੋਲੀ ਨਾ ਤੇ ਫਿਰ ਕਪੱਤ ਵੇਖੀ ਕਿੱਦਾਂ ਪੈਣਾ ਘਰ ਵਿੱਚ। ਚੱਲ ਮਨਾ ਆਪਣਾ ਕੰਮ ਕਰ, ਵੇਹਨੀ ਆਪਣਾ ਕੀ ਕਰਦੀਆਂ ਮਾਵਾਂ ਧੀਆਂ ਹੁਣ ਵੇਖਾਂ।
ਆ ਜਾ ਆ ਜਾਗਾ ਬੀਬੀ ਕੀ ਕਹਿੰਦੀ ਤੈਨੂੰ।
ਆ ਗਈ ਸਾ ਆ ਗਈ ਮੇਰੀ ਧੀ। ਹੈਂ, ਚੰਗਾ ਹੋ ਗਿਆ। ਮੈਂ ਤਾਂ ਘੱਲਿਆ ਸੀ ਤੇਰੇ ਭਰਾ ਨੂੰ, ਮੈਂ ਜਾ ਸੱਦ ਲਿਆ ਉਹਨੂੰ।
ਉਹ ਆਉਣੀ ਨਹੀਂ ਦੇਣ ਡਈਆਂ ਮੰਮੀ, ਤੈਨੂੰ ਪਤਾ ਹੀ ਆ ਚਾਚੇ ਦੀਆਂ ਨੌਵਾਂ ਦਾ, ਉਹਨਾਂ ਦੇ ਇੰਨਾ ਚਾਅ ਕੀਤਾ, ਪਕੌੜੇ ਕੱਢ ਲਏ।
ਉਹ ਤੇ ਲੈ
ਭੈਣ ਜੀ ਤੂੰ ਕਿਹੜੀ ਰੋਜ਼ ਤੁਰੀ ਆ?
ਉਹ ਇਹ ਤੇ ਪਕੌੜੇ ਖਾਣ ਦੀ, ਮੈਂ ਕਿਹਾ ਪਕੌੜੇ ਖਾਣ ਵਾਲਾ ਟਾਈਮ ਨਹੀਂਗਾ ਤੇ ਉੱਠ ਇੱਥੋਂ।
ਆਹ ਆਹੋ ਨਹੀਂ ਚੰਗਾ ਕੀਤਾ, ਮੈਂ ਤਾਂ ਹੀ ਘੱਲਿਆ। ਮੈਂ ਕਿਹਾ ਹੁਣ
ਚਾਚੀ ਵੀਹ ਵੀਹ ਗੱਲਾਂ ਕਰਨ ਦੀ ਸੀ, ਕਹਿੰਦੀ ਜੀ ਕੁੜੀ ਆ ਹੀ ਗਈ ਦਸ ਮਿੰਟ ਤੇ ਤੁਸੀਂ ਤਾਂ ਵੱਢ ਕੇ ਖਾ ਲੈਂਦੇ ਜੀ। ਉਹ ਮੈਂ ਕਿਹਾ ਤੈਨੂੰ ਨੀ ਗੱਲ ਦਾ ਪਤਾ।
ਹਾਂ ਅੱਛਾ, ਆਹੋ ਵੀ ਕੀ ਕਰ ਲਿਆ ਕੀ ਨਹੀਂ, ਸਾਨੂੰ ਕੰਮ ਕੰਮ ਆ ਕੋਈ ਜ਼ਰੂਰੀ।
ਉਹੋ ਤੇ ਗੱਲ ਵਾ ਨਾ, ਕੀ ਕਿਹਨੂੰ ਦੱਸੀ ਆਪਣੇ ਘਰ ਦੀ ਗੱਲ।
ਹਾਂ
ਆਪ ਉਹ ਵਿਚਾਰੇ ਜਦੋਂ ਲਾਗੇ ਜਾਂਦੇ ਆ ਨਾ, ਘਰੋਂ ਹੋ ਕੇ ਜਾਂਦੇ ਆ, ਤੇ ਫਿਰ ਮੈਂ ਨਾ ਜਾਵਾਂ ਤਾਂ ਅਗਲੇ ਆਉਣਗੇ ਮੇਰੇ ਕੋਲ, ਉਹਨਾਂ ਨੇ ਕਹਿਣਾ ਆਪ ਤੇ ਉਹਨਾਂ ਦੇ ਘਰੋਂ ਹੋ ਕੇ ਚਲ ਜਾਂਦੀ ਆ।
ਨਹੀਂ ਜਾਣਾ, ਹਾਂ ਜਾਣਾ ਤੇ ਧੀਏ ਪੈਂਦਾ, ਚਲੋ ਚਾਚਿਆਂ ਤਾਇਆਂ ਦੇ ਜਿਹੜਾ ਕੋਈ ਚਾਅ ਕਰੇ, ਗੱਲ ਤੇ ਹਾਂ ਆ ਚਾਅ ਦੀ।
ਆਹੋ ਉਹੀ ਤੇ ਗੱਲ ਵਾ।
ਤਾਂ ਮੈਂ ਤਾਂ ਘੱਲਿਆ ਸੀ, ਮੈਂ ਕਿਹਾ ਉਹ ਲੈ ਆਇਆ ਵਾ ਪੈਸੇ ਮੁੰਡਾ, ਤੇ ਉਹਨੂੰ ਕੁੜੀ ਨੂੰ ਮੈਂ ਆਵਾਜ਼ ਮਾਰ ਤੂੰ ਤੇ ਚੁੱਪ ਕਰਕੇ ਤੇ ਫੜਾ ਉਹਨੂੰ ਤੇ ਛੱਡ ਆ।
ਮੰਮੀ ਮੇਰੀ ਸੁਣੋ ਗੱਲ, ਪੈਸੇ ਤੇ ਮੈਂ ਲੈ ਜਾਂਦੀ ਆ, ਮੈਂ ਵੀਰ ਨੂੰ ਵੀ ਦੱਸਣ ਡਈ ਹਾਂ, ਇਹ ਨਾ ਹੋਵੇ ਬਾਅਦ ਚ ਤੁਹਾਡਾ ਹੁੱਕਾ ਪਾਣੀ ਬੰਦ ਹੋ ਜੇ ਮੇਰੇ ਬਾਅਦ ਚ।
ਹੂੰ ਹੂੰ
ਉਹ ਮੈਂ ਇਹਨੂੰ ਕਿਹਾ ਵਾ ਬੀਬੀ, ਮੈਂ ਤੂੰ ਪਰਵਾਹ ਨਾ ਕਰ, ਠੀਕ ਨੀ, ਇੱਥੇ ਕਿਹੜਾ ਨਵਾਂ ਹੋਣਾ ਵਾ ਕੰਮ ਕੋਈ ਹੈ।
ਉਹ ਨਹੀਂ ਨਹੀਂ ਕਰਦੇ ਆਪਾਂ ਨੂੰ ਆਹੋ ਨਹੀਂ
ਪਰਵਾਹ ਕਿਉਂ ਨਾ ਕਰਾਂ, ਲੈ ਵੀ ਮੈਂ ਗਈ ਨਾ, ਧਿਆਨ ਤੇ ਮੇਰਾ ਪਿੱਛੇ ਹੀ ਰਹਿਣਾ ਵਾ।
ਨਹੀਂ ਕੁਛ ਨਹੀਂ ਹੁੰਦਾ, ਹੁਣ ਮੈਂ ਤੁਰ ਫਿਰ ਲੈਂਦੀ ਆ, ਕੋਈ ਗੱਲ ਨਹੀਂ ਕਰੂਗੀ ਤੇ ਮੈਂ ਆਪ ਪਾ ਕੇ ਖਾ ਲਾਂਗੀ, ਬਣਾ ਕੇ ਖਾ ਲਾਂਗੀ, ਕੋਈ ਮੈਨੂੰ ਏਡਾ ਨਹੀਂ ਦਾ ਡਰ ਪਿਆ।
ਜੇ ਜ਼ਿਆਦਾ ਤੰਗ ਕਰੂਗੀ ਨਾ ਮੈਨੂੰ ਦੱਸ ਦਿਓ, ਮੈਂ ਕਰ ਜੂੰਗੀ ਵਾਪਸ, ਫਿਰ ਹੋਰ ਕੀ ਕਰਨਾ ਵਾ, ਤੰਗੀ ਨਾ ਝਾਕਿਓ।
ਉਹ ਭੈਣ ਜਦੋਂ ਤੈਨੂੰ ਮੈਂ ਕਹਿਣ ਡਿਆ ਵਾਂ ਵੀ ਜਦੋਂ ਮੈਨੂੰ ਲੋੜ ਹੋਊਗੀ ਨਾ ਤੈਨੂੰ ਮੈਂ ਆਪੇ ਕਹਿ ਦੂੰਗਾ, ਠੀਕ ਨੀ, ਤੈਨੂੰ ਮੈਂ ਕਹਿਣ ਤੇ ਡਿਆ ਵਾਂ, ਠੀਕ ਆ।
ਆਹੋ ਜਦੋਂ ਤੇਰਾ ਭਰਾ ਤੈਨੂੰ ਕਹਿਣ ਡਿਆ ਤੇ ਤੂੰ ਆਹ
ਮੇਰੀ ਗੱਲ ਇੱਕ ਹੋਰ ਸੁਣ ਲਾ, ਇਹ ਨਾ ਕਹੀਂ ਮੇਰੀ ਮਹੀਂ ਲੈਣੀ, ਜਿੱਥੇ ਕਿਤੇ ਗਰਜ ਕਰਨੀ ਆਪਣੀ ਕਰ ਲਿਓ, ਠੀਕ ਨੀ।
ਆਹੋ
ਆਹੋ ਤੂੰ ਨਾ ਪ੍ਰਾਹੁਣੇ ਨੂੰ ਬਹੁਤਾ ਕਹੀਂ ਮੱਝ ਹੀ ਲੈ, ਤੂੰ ਮੱਝ ਵਾਸਤੇ ਕਹਿਣ ਡਿਆ ਸੀ।
ਪਤਾ ਕੀ ਕੀ ਤਾਂ ਉਹਨੇ ਵੀ ਪਰਖਿਆ ਹੀ ਨਹੀਂਗਾ ਵੀ ਚੱਲੀ ਆ ਪੇਕੇ, ਪੈਸੇ ਲੈ ਕੇ ਆਈ, ਵੀ ਦਿੰਦੇ ਆ ਕਿ ਨਹੀਂ ਦਿੰਦੇ।
ਆਹੋ ਦਿੰਦੇ ਆ ਕਿ ਨਹੀਂ ਦਿੰਦੇ, ਪਰਖਦੇ ਨੇ ਬਗਾਨੇ ਪੁੱਤ ਧੀਏ, ਕਰਦੇ ਨੇ ਗੱਲਾਂ। ਤੇ ਚਲੋ ਠੀਕ ਹੈ, ਜੇ ਕੀ ਪਤਾ ਅਗਲੇ ਨੇ ਵਰਤਣੇ ਵੀ ਆ ਕਿ ਨਹੀਂ ਵਰਤਣੇ।
ਚਲੋ
ਨਾ ਵਰਤੇ ਮੈਂ ਨਾ ਉਹਨੇ ਪੈਰੀ ਆਣ ਕੇ ਤੇ
ਆਹ
ਮੈਂ ਭੈਣ
ਵਾਪਸ ਕਰ ਜਾਣੇ ਆ।
ਆਹ
ਤੈਨੂੰ ਮੈਂ ਪੈਸੇ ਫੜਾ ਦਾਂ ਤੇ ਆਪਣੇ ਰੱਖ ਲਾ ਪਰਸ ਤੇ ਮੈਂ ਬੈਗ ਦਿੰਦਾ ਤੈਨੂੰ।
ਆਹੋ ਫੜਾ ਇਹਨੂੰ ਪਰਸ ਪੁਰਸੇ ਦਾ ਫ- ਫੜਾ ਦੇ ਤੇ ਪੈਸੇ ਫੜਾ ਦੇ, ਦੇ ਆਵੇ, ਲੈ ਜੇ ਆਪਣੇ।
ਮੰਮੀ ਜੇ ਕੋਈ ਗੱਲ ਵੀ ਕਰੂਗੀ ਨਾ, ਚੁੱਪ ਕਰਕੇ ਤੇ ਮੁੰਡੇ ਕੋਲ ਫੋਨ ਮੈਨੂੰ ਕਰਾ ਦੀ, ਠੀਕ ਵਾ ਨਾ? ਮੈਂ ਆ ਤੇ ਜਾਊਂਗੀ, ਇਹ ਨਾ ਹੋਵੇ ਵੀ ਗੇਟੋਂ ਬਾਹਰ ਹੀ ਧੱਕੇ ਮਾਰ ਕੇ ਤੈਨੂੰ ਕੱਢ ਦੇ।
ਕਰਾ ਦਾਂਗੇ। ਨਹੀਂ ਕੋਈ ਨਹੀਂ, ਐਡੀ ਵੀ ਨਹੀਂ ਗੱਲ ਹੈਗੀ ਗੇਟੋਂ ਧੱਕੇ ਮਾਰਨ ਵਾਲੀ।
ਆ ਲੈ ਭੈਣ ਆਪਣਾ ਬੈਗ ਤੇ ਮੈਂ ਤੈਨੂੰ ਪੈਸੇ।
ਤੇ ਕੋਈ ਨਹੀਂ, ਮੈਂ ਤੈਨੂੰ ਕਰ ਦਾਂਗੀ ਤੈਨੂੰ ਫੋਨ, ਮੈਂ ਜੇ ਕੋਈ ਗੱਲ ਕਰੂਗੀ ਤੇ ਫਿਰ ਮੈਂ ਕਰ ਦਾਂਗੀ। ਅੱਵਲ ਤੇ ਮੁੰਡੇ ਨੇ ਆਪੇ ਹੀ ਇਹਨੇ ਉਹਨੂੰ ਕਰ ਲੈਣਾ ਰੋਕ।
ਭਾਵੇਂ ਨਾ ਭਾਵੇਂ ਪੈਸੇ ਕਢਾ ਹੀ ਲਿਆਂਦੇ ਆ, ਪਰ ਮੇਰਾ ਦਿਲ ਡਰਨ ਡਿਆ ਵਾ।
ਹੂੰ ਹੂੰ ਚਲੋ ਡਰਨ ਡਿਆ ਫਿਰ, ਹੁਣ ਧੀਏ ਲੋੜ ਤੇ ਕਰਨੀ ਪੈਂਦੀ ਭੈਣ ਭਰਾ ਦੀ ਉੱਧਰ ਉੱਧਰ ਹੀ ਹੈ। ਜੇ ਇੰਨਾ ਵੀ ਨਾ ਹੋਇਆ ਤਾਂ ਕਰਨਾ ਕੀ ਹੈ ਕਿਸੇ ਨੇ।
ਚੱਲ ਕੋਈ ਗੱਲ ਨਹੀਂ, ਜਾਣਾ ਤੇ ਹੈ ਹੀ ਆ।
ਹਾਂ,
ਸਗੋਂ ਮੁੰਡਾ ਵੀ ਮੈਨੂੰ ਫੋਨ ਕਰਨ ਡਿਆ ਸੀ ਵੀ ਮਾਤਾ ਆ ਜਾ ਹੁਣ, ਕਿ ਇੱਥੇ ਬੈਠੀ ਰਹਿਣਾ ਵਾ, ਰੋਟੀ ਆਪ ਪਕਾਉਣੀ ਪੈਣ ਡਈ, ਹੱਥ ਸਾੜਨ ਡਏ ਦੋਵੇਂ ਜਣੇ।
ਆਹੋ, ਨਹੀਂ ਘਰ ਦਾ ਨਹੀਂ ਨਹੀਂ ਸਰਦਾ ਘਰ ਦਾ ਪੁੱਤ, ਬੰਦਿਆਂ ਕੋ ਰੋਟੀਆਂ ਕਿੱਥੇ ਪੱਕਦੀਆਂ ਨੇ, ਖਲਾਰਾ ਪਿਆ ਹੋਣਾ ਜਾਂਦਿਆਂ ਨੂੰ ਵੇਖੀ।
ਆਹ ਖਲਾਰਾ ਪਿਆ ਹੋਣਾ, ਮੱਝ ਨੇ ਪਤਾ ਨਹੀਂ ਘੁੱਟ ਦੁੱਧ ਦੇਣਾ ਵੀ ਆ ਕਿ ਨਹੀਂ ਦੇਣਾ, ਲੱਤ ਮਾਰਨੀ ਵੀ ਜਾ ਜਿੱਥੋਂ ਆਈ ਉੱਥੇ ਹੀ।
ਹੂੰ, ਇਹ ਤਾਂ ਗੱਲ ਹੈਗੀ ਆ।
ਹੱਥ ਤੇ ਪਈ ਆ, ਉਹਨਾਂ ਕਦੀ ਧਾਰ ਨਹੀਂ ਕੱਢੀ।
ਹੱਥ ਤੇ ਜਿਹੜਾ, ਹਾਂ, ਜਿਹੜਾ ਡੰਗਰ ਹੱਥ ਪੈ ਜੇ ਨਾ ਉਹ ਬੜਾ ਔਖਾ ਹੁੰਦਾ।
ਚੱਲ ਯਾਰ ਫਿਕਰ ਮੁੱਕਾ, ਕੁੜੀ ਵਿਚਾਰੀ ਦੇ ਚਾਰ ਕੱਖ ਰਹਿ ਜਾਣਗੇ। ਆ ਲੈ ਭੈਣ, ਠੀਕ ਆ,
ਸੰਭਾਲ ਕੇ ਪਾ ਲਾ ਤੇ ਸੰਭਾਲ ਕੇ ਤੈਨੂੰ ਛੱਡ ਆਉਂਦਾ ਆਪੇ, ਬੱਸਾਂ ਤੇ ਵੀ ਨਹੀਂ ਜਾਂਦਾ।
ਮਾਰ ਲਾ ਚੰਗੀ ਤਰ੍ਹਾਂ ਜੱਪੂ ਤੋਂ।
ਆਹੋ, ਮੈਨੂੰ ਨਾ ਵੀਰ ਅੱਡੇ ਤੇ ਚੜਾਈ ਆ ਤੂੰ, ਮੈਂ
ਹਾਂ,
ਹੈਂ, ਵੇਖ ਲੈ, ਮੈਂ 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 ਹੀ ਗਾਂਹ ਕਰਾਂਗਾ।
ਟਾਈਮ ਨਾਲ ਘਰ ਚੱਲ ਜੂੰਗੀ। ਨਹੀਂ, ਤੂੰ ਬੱਸ ਤੇ ਚੜਾਇਆ ਮੈਨੂੰ, ਮੈਂ ਚੱਲ ਜਾਣਾ।
ਹੈਂ, ਵੇਖ ਲਾ
ਨਹੀਂ ਨਹੀਂ, ਤੂੰ ਮੈਨੂੰ ਛੱਡਣ ਚੱਲ ਗਿਆ ਨਾ, ਘਰ ਕਪੱਤ ਪੈ ਜਾਣਾ ਈ।
ਧਿਆਨ ਨਾਲ ਜਾਈਂ ਫਿਰ।
ਕੋਈ ਨਹੀਂ, ਇਹਨੂੰ ਮੈਂ ਫੜ ਲੈਣਾ, ਕਿਸ ਨੂੰ ਕੀਤਾ ਕੱਪੜਿਆਂ ਵਿੱਚ ਕਿ ਕੀ ਆ।
ਆਹ ਆਹੋ, ਗੋਡਿਆਂ ਤੇ ਆਪਣੇ ਤੇ ਰੱਖ ਲਈ, ਉੱਤੇ ਉੱਤੇ ਨਾ ਤਾਂ ਰੱਖੀ।
ਹੁਣ ਨਾ ਸਮੇਂ ਨਾਲ ਜਾਵੀਂ ਜੇ ਬੱਸੇ ਵੀ ਜਾਣਾ ਤੇ।
ਉਹ ਕੋਈ ਗੱਲ ਨਹੀਂ ਵੀਰ, ਫਿਕਰ ਨਾ ਕਰ ਤੂੰ।
ਆਹੋ ਤੇ ਚਲਾ ਫਿਰ।
ਚੱਲ ਚੰਗਾ ਮੰਮੀ ਫਿਰ।
ਜਾ ਕੇ ਤੇ ਫਿਰ ਫੋਨ ਕਰ ਦੇ ਮੇਰੀ ਧੀ, ਚੰਗਾ?
ਹਾਂ ਕੋਈ ਨਹੀਂ, ਮੈਂ ਕਰ ਦੂੰਗੀ ਫੋਨ ਤੇ।
ਆਹੋ,
ਆਪਣੀ ਸਿਹਤ ਦਾ ਧਿਆਨ ਰੱਖਿਓ ਚੰਗਾ, ਦਵਾਈ ਵੀ ਟਾਈਮ ਨਾਲ ਖਾਈ ਜਾਇਓ।
ਕੋਈ ਨੀ, ਖਾਂਦੇ ਆ ਦਵਾਈ।
ਮੇਰੀ ਗੱਲ ਸੁਣ, ਇੰਨਾ ਟਾਈਮ ਨਾ ਲਾ ਤੇ ਚੱਲ
ਚਲੋ।
ਆ ਜਾ ਆ ਜਾ।
ਆਹੋ, ਛੱਡ ਆਉਂਦਾ ਤੈਨੂੰ ਚੱਲ।
ਓਏ ਆਹੋ, ਇੱਥੇ ਕੀ ਪਤਾ ਕਦੋਂ ਫੇਰ ਜੰਗ ਚਾਲੂ ਹੋਏ ਨਹੀਂ।
ਨਹੀਂ ਨਹੀਂ, ਜਾ ਛੱਡ ਚੜਾਇਆ, ਬੱਸੇ ਚੜਾਇਆ ਫਿਰ, ਕੋਈ ਗੱਲ ਨੀ।
ਆ ਜਾ, ਮਿੰਟ ਮਾਰ ਲਾ।
ਚੱਲ ਚੰਗਾ ਹੋ ਗਿਆ। ਆਹ ਮੇਰੇ ਵੀ ਸਿਰ ਦਰਦੀ ਹਟੀ। ਮੈਂ ਤੇ ਉਦਣ ਦੀ ਚਿੰਤਾ 'ਚ ਹੀ ਪਈ ਹਾਂ ਵੀ ਖਰੇ ਕੀ ਬਣਨਾ ਵਾ। ਉਹ ਕਿਸੇ ਬੰਨੇ ਨੀ ਲੱਗਦੀ, ਗੱਲਾਂ ਕਰਨੋਂ ਨੀ ਹਟਦੀ। ਤੇ ਚਲੋ ਲੋੜਾਂ ਤੇ ਭੈਣ ਭਰਾ ਹੀ ਕਰਦੇ ਹੁੰਦੇ ਨੇ, ਇਹ ਥੋੜੀ ਗੱਲ ਆ ਵੀ ਲਾਂਭੋ ਕਰਨੀਆਂ ਨੇ।
ਉਹ ਭੈਣ ਆ ਜਾ ਹੁਣ।
ਆ ਗਈ ਆ ਗਈ ਵੀਰ। ਮੇਰੀ ਗੱਲ ਸੁਣ, ਮੈਂ ਭਾਬੀ ਨੂੰ ਮਿਲ ਕੇ ਨਹੀਂ ਆਈ, ਫਿਰ ਮੂੰਹ ਨਾ ਫੁਲਾ ਲੇ ਵੀ ਚਲ ਗਈ ਚੁੱਪ ਚਪੀਤੀ।
ਹੈਂ, ਮੇਰੀ ਗੱਲ ਸੁਣ ਲਾ, ਤੂੰ ਜੇ ਉਹਦੇ ਮੂੰਹ ਵੱਲ ਵੇਖਿਆ ਨਾ, ਇੱਥੇ ਹੁਣੇ ਰੌਲੀ ਪੈਣੀ ਜਿਹੜੀ ਤੈਨੂੰ ਮੈਂ ਗੱਲ ਕਰਨਾ। ਚੁੱਪ ਕਰਕੇ ਨਾ ਤੇ ਮਗਰ ਬਹਿ ਤੇ ਆਪਣੇ ਘਰ ਚੱਲ ਜਾ।
ਮੈਨੂੰ ਇਹ ਡਰ ਵਾ ਮੁੜ ਕੇ ਮਾਤਾ ਨੂੰ ਨਾ ਤੰਗ ਕਰੇ।
ਆਹੋ, ਉਹ ਚੱਲ ਨਹੀਂ ਕਰਦੀ, ਮੈਂ ਇੱਥੇ ਘਰੇ ਹੀ ਆ, ਕੋਈ ਕਿਤੇ ਨਹੀਂ ਫਾਇਲ ਲਾ ਦੇ ਲੱਗੀ।
ਵੇਖਿਆ ਹੀ, ਚੁੱਪ ਕਰਕੇ ਪੈਸੇ ਪਾਏ ਬੈਗ ਦੇ ਵਿੱਚ ਤੇ ਗਾਂਹ ਹੋਈ ਆ। ਇੱਕ ਵਾਰੀ ਜ਼ਰੂਰੀ ਨਹੀਂ ਸਮਝਿਆ ਵੀ ਜਾਂ ਨਿਆਣੇ ਕਿੱਥੇ ਆ ਜਾਂ ਨਿਆਣੇ ਦੀ ਮਾਂ ਕਿੱਥੇ ਆ। ਸਾਡੇ ਕੋਲ ਇਹਨੇ ਕੀ ਲੈਣਾ ਵਾ? ਹੈ ਬੋਬਾ ਲਿਆ, ਭਰਿਆ ਬੈਗ ਤੇ ਗਾਂਹ ਹੋਈ ਆ। ਉਤੋਂ ਮਾਂ ਵੇਖ, ਮਾਂ ਨੇ ਇੱਕ ਵਾਰੀ ਨਹੀਂ ਕਿਹਾ ਵੀ ਆਪਣੀ ਭਰਜਾਈ ਨੂੰ ਤੇ ਮਿਲ ਜਾ ਜਾਣ ਲੱਗੀ। ਭਰਜਾਈ ਨੂੰ ਮਿਲ ਕੇ ਕੀ ਲੈਣਾ ਵਾ? ਭਰਾ ਜੂ ਹੈਗਾ ਹੱਥਾਂ ਤੇ ਚੁੱਕਿਆ, ਉਹ ਇਹਦੀ ਚੁੱਕਣਾ ਚ ਜੋ ਆ ਜਾਂਦਾ ਵਾ, ਦੇਣ ਦਾ ਨੋਟ ਲਿਆ ਕੇ ਉਸੇ ਟੇਲੇ ਨੂੰ। ਕੋਈ ਨਹੀਂ, ਮਾਤਾ ਦਾ ਇਲਾਜ ਹੁਣ ਮੈਂ ਕਰਦੀ ਆ ਨਾ ਵੀ ਕੀ ਗੱਲ ਹੈ, ਮੇਰੀ ਘਰ ਵਿੱਚ ਕੋਈ ਇੱਜ਼ਤ ਨੀ ਗੀ। ਜੇ ਮੈਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਿਆ, ਕਮ ਸੇ ਕਮ ਜਾਣ ਲੱਗੀ ਮਿਲ ਹੀ ਜਾਂਦੀ, ਮੁੜ ਕੇ ਨਹੀਂ ਆਉਣਾ ਇੱਥੇ। ਕਰਦੀ ਆ ਨਾ ਤਾਂ ਮੈਂ ਗੱਲ ਜਰਾ ਕੁ ਮਾਤਾ ਨਾਲ।
ਨਾ ਮਾਤਾ ਪੈ ਗਈ ਕਲੇਜੇ ਠੰਡ ਹੁਣ?
ਕੀ ਹੋਇਆ?
ਨਾ ਅਜੇ ਨਹੀਂ ਪਤਾ ਕੀ ਹੋਇਆ ਵਾ?
ਹਾਂ।
ਹੈ ਦੇਤਾ ਧੀ ਨੂੰ ਬੋਬਾ, ਤੋਰਤੀ ਆ ਹੁਣ।
ਨਹੀਂ ਤੇ ਫੇਰ ਕੀ ਹੋਇਆ ਦੇਤਾ ਤੇ ਹੁਣ ਉਹ ਲੈਣ ਆਈ ਸੀ ਤੇ ਦੇਣੇ ਹੀ ਉਹਨੂੰ।
ਲੈਣ ਆਈ ਸੀਗੀ ਨਾ, ਇਹਦੇ ਘਰ ਕੁਛ ਨਹੀਂ ਹੈਗਾ ਉੱਥੇ, ਜਦੋਂ ਨੀ ਉਦੋਂ ਮੂੰਹ ਚੁੱਕਦੀ ਤੇ ਪੈਸੇ ਲੈਣ ਆ ਜਾਂਦੀ ਇੱਥੇ, ਤੇ ਤੂੰ ਵੀ ਕੰਨਾਂ 'ਚ ਕੁਸਰ ਪੁਸਰ ਕਰ ਦਿੰਦੀ ਮੁੰਡੇ ਦੇ, ਤੇ ਉਹ ਲਿਆ ਕੇ ਉਹ ਜਦ ਚੁੱਕਣਾ ਚਾਹੀਦਾ ਵਾ, ਤੁਰ ਪੈਂਦਾ ਬੈਂਕ ਵਾਲਾ ਉਸ ਵੇਲੇ ਲੈਣ।
ਆਹੋ।
ਸਾਨੂੰ ਘਰ 'ਚ ਕੋਈ ਲੋੜ ਨਹੀਂ ਪੈਸਿਆਂ ਦੀ।
ਕੋਈ ਗੱਲ ਨਹੀਂ, ਤੁਹਾਨੂੰ ਮੋੜ ਦੇਣਗੇ, ਉਹਨਾਂ ਰੱਖ ਤੇ ਨਹੀਂ ਲੈਣੇ। ਕੋਈ ਲੋੜ ਹੋਊਗੀ ਚਲੋ ਅਗਲੇ ਨੂੰ ਉਹਨੇ ਤਾਂ ਹੀ ਘੱਲਿਆ ਉਹਨੂੰ ਵੀ ਜਾ ਲਿਆ।
ਤੇ ਇਹਨੂੰ ਛੇ ਮਹੀਨੇ ਲੋੜ ਪੈ ਜਾਂਦੀ ਚੀਜ਼ਾਂ ਦੀ। ਤੇ ਨਾਲੇ ਮੈਨੂੰ ਇੱਕ ਗੱਲ ਦੱਸ, ਮੁੜ ਕੇ ਕਹਿਣਾ ਵਾ ਭਰਜਾਈਆਂ ਨਹੀਂ ਚੰਗੀਆਂ ਹੈ।
ਹੂੰ।
ਹੁਣ ਜ਼ਰੂਰੀ ਨਹੀਂ ਸਮਝਿਆ ਵੀ ਭਰਜਾਈ ਨੂੰ ਮਿਲ ਕੇ ਜਾਵਾਂ, ਨਾ ਭਤੀਆਂ ਬਾਰੇ ਪੁੱਛਿਆ ਨਾ ਭਰਜਾਈ ਬਾਰੇ ਪੁੱਛਿਆ, ਫਿਰ ਲਾਲਚਣੀ ਐ, ਪੈਸਿਆਂ ਕਰਕੇ ਆਈ ਇੱਥੇ।
ਨਹੀਂ, ਉਹਨੇ ਤੇ ਇੱਥੇ ਸਾਰੇ ਝਾਤੀ ਮਾਰੀ, ਰਸੋਈ 'ਚ ਮਾਰੀ ਝਾਤੀ, ਕਮਰੇ 'ਚ ਮਾਰੀ, ਇੱਧਰ ਮਾਰੀ ਉੱਧਰ, ਸਾਰੇ ਵੇਖਿਆ ਉਹਨੇ ਤੇ ਭਰਜਾਈ ਪਤਾ ਨਹੀਂ ਕਿੱਥੇ ਮੈਂ ਮਿਲ ਜਾਵਾਂ, ਤੇ ਤੂੰ ਤਾਂ ਪਤਾ ਨਹੀਂ ਕਿੱਧਰ ਕਿਤੇ ਉੱਧਰ ਕਿਤੇ ਹਵੇਲੀ ਵਾਲੀ ਵੱਲ ਗਈ ਹੋਣੀ ਆ।
ਮਾਤਾ ਐਵੇਂ ਨਾ ਪੋਚੇ ਪਾਇਆ ਕਰ, ਇਹ ਪੁਰਾਣੀ ਆਦਤ ਛੱਡ ਦੇ ਆਪਣੀ, ਠੀਕ ਆ ਨਾ?
ਆਹ
ਮੈਂ ਇੱਥੇ ਅੰਦਰ ਬੈਠੀ ਸੀ, ਸਾਹਮਣੇ ਵੇਖਣ ਡਈ ਸੀ ਭਲਾ ਕੀ ਕਰਦੀ ਆ, ਮੈਨੂੰ ਜਾਣ ਲੱਗੀ ਮਿਲ ਕੇ ਜਾਂਦੀ ਆ, ਪਰ ਨਾ ਉਹ ਆਰਾਮ ਨਾਲ ਲਏ ਪੈਸੇ ਬੈਗ ਵਿੱਚ ਪਾਏ ਤੇ ਦਵਾ ਦਵ ਨਿਕਲਦੀ ਕੀਤੀ ਆ।
ਦੱਸ।
ਤੈਨੂੰ ਵੀ ਨੀ ਚੱਜ ਨਾਲ ਮਿਲ ਕੇ ਗਈ ਉਹ ਤੇ।
ਅੰਦਰ ਹੁੰਦੀ ਤੇ ਪੁੱਤ ਤੂੰ ਦੇਖਦੀ ਨਾ ਉਹਨੂੰ, ਅੰਦਰ ਝਾਤੀ ਤੇ ਮਾਰੀ ਸੀ ਅੰਦਰ।
ਨਹੀਂ ਮਾਰੀ ਝਾਤੀ ਉਹਨੇ ਕੋਈ ਵੀ, ਕਿਉਂ ਬਾਰ-ਬਾਰ ਝੂਠ ਬੋਲਦੀ ਆ? ਹੈ ਰਹਿਣਾ ਇੱਥੇ ਆ ਤੇ ਜੈ ਧੀ ਦੀ ਮੰਗਣੀ ਚੌਵੀ ਘੰਟੇ।
ਚਲੋ ਨਾ ਮਾਰੀ ਨਾ ਮਾਰੀ ਮੈਂ ਤੇ ਜੇ ਆਪਣੇ ਘਰ ਦੀ ਮੰਗਨੀ ਆ ਤੇ ਸਾਰਿਆਂ ਦੀ ਮੰਗਨੀ ਆ ਧੀਏ, ਮੇਰੇ ਵਾਸਤੇ ਸਾਰੇ ਇੱਕੋ ਜਿਹੇ ਆ। ਧੀ ਵੀ ਮੇਰੇ ਵਾਸਤੇ ਚੰਗੀ ਤੇ ਪੁੱਤ ਵੀ ਚੰਗੇ ਤੇ ਨੂੰਹ ਵੀ ਚੰਗੀ, ਪੋਤੇ ਵੀ ਚੰਗੇ, ਸਾਰਿਆਂ ਦੀ ਮੈਨੂੰ ਜੈ ਵਾ, ਸਾਰਿਆਂ ਦੀ ਸੁੱਖ ਮੰਗਨੀ ਆ ਮੈਂ।
ਨਹੀਂ ਮੇਰੀ ਗੱਲ ਸੁਣੋ, ਅੰਤਰੇ ਛੇ ਮਹੀਨੇ ਅੱਖਾਂ ਪੱਕ ਜਾਂਦੀਆਂ ਫਸਲ ਵੱਲ ਵੇਂਦਿਆਂ, ਤੇ ਇਹ ਮਹਾਰਾਣੀ ਆਉਂਦੀ ਆ ਤੇ ਵਿੱਚੋਂ ਹਿੱਸਾ ਕੱਢ ਕੇ ਗਾਂਹ ਹੁੰਦੀ ਆ। ਅੱਗੇ ਇਹਨੇ ਕਿੰਨੀਆਂ ਚੀਜ਼ਾਂ ਮੋੜੀਆਂ ਜਿਹੜਾ ਹੁਣ ਇਹਨੇ ਪੈਸੇ ਮੋੜਨੇ ਆ।
ਚੀਜ਼ਾਂ ਹੁਣ ਕਿਹੜੀਆਂ ਖੜੀਆਂ ਜਿਹੜੀਆਂ ਮੋੜਨ ਵਾਲੀਆਂ? ਕੋਈ ਚੀਜ਼ ਮੋੜਨ ਵਾਲੀ ਖੜੀ ਹੋਵੇ ਤੇ ਫਿਰ ਤੇ ਬੰਦਾ ਮੋੜੇ, ਇਹ ਪੈਸਾ ਧੇਲਾ ਹੀ ਹੁੰਦਾ, ਚਲੋ ਖੜਿਆ ਵਾ ਭੈਣ ਭਰਾ ਕੋਲ ਉਧਾਰ ਤੇ ਮੁੜ ਕੇ ਦੇ ਜਾਓ।
ਉਹ ਕਿਸੇ ਨੇ ਨੀ ਦੇਣਾ, ਮੈਨੂੰ ਪਹਿਲਾਂ ਹੀ ਪਤਾ ਵਾ, ਜਿੱਦਣ ਦੇ ਜੂਗੀ ਨਾ ਉਦਣ ਮੈਨੂੰ ਕਿਉਂ ਪਿਆ ਹੁਣ ਦੇ ਗਈ ਆ, ਤੂੰ ਆਂਦੀ ਸੀ ਨਹੀਂ ਦੇਣਾ।
ਚੱਲ ਕੋਈ ਗੱਲ ਨਹੀਂ, ਉਦਣ ਉਹ ਵੀ ਦਿਨ ਆ ਹੀ ਜਾਣਾ ਵਾ, ਫਿਰ ਦੱਸ ਦਾਂਗੀ ਨਾ ਤੈਨੂੰ ਵੀ ਹੁਣ ਆਈ ਕਿ ਨਹੀਂ ਲੈ ਕੇ ਦੇਣ।
ਚੱਲ ਕੋਈ ਨੀ ਦੱਸ ਦਿਓ।
ਆਹੋ।
ਹੁਣ ਆਉਂਦੇ ਆ ਨਾ ਭਤੀਏ ਇਹਦੇ, ਉਹਨਾਂ ਨੂੰ ਦੱਸਣੀ ਆ ਨਾ ਕਿ ਭੂਆ ਭੂਆ ਕਰਦੇ ਫਿਰਦੇ ਨੇ ਖੱਤਿਓ, ਭੂਆ ਨੇ ਇੱਕ ਵਾਰੀ ਵੀ ਪੁੱਛਿਆ ਜਾਣ ਲੱਗੀ ਨੇ ਵੀ ਕਿੱਥੇ ਗਏ, ਮਿਲ ਕੇ ਚਲ ਜਾ ਜਾਣ ਲੱਗੀ।
ਹੂੰ। ਧੀਏ ਹੁਣ ਵਿਚਾਰੇ ਕਿਤੇ ਬਾਹਰ ਖੇਡਣ ਮੱਲਣ ਗਏ ਆ ਤੇ ਉਹ ਭੂਆ ਵਿਚਾਰੀ ਹੁਣ ਉੱਥੇ ਮਿਲਣ ਜਾਂਦੀ।
ਤੇ ਖਲੋ ਜਾਂਦੀ ਹੋਰ ਦਸ ਮਿੰਟ, ਤਿੰਨ ਦਿਨ ਹੋ ਗਏ ਇੱਥੇ ਰਹੀ ਹੁੰਦੀ ਨੂੰ, ਤੇ ਜੇ ਹੋਰ ਦਸ ਮਿੰਟ ਰੁਕ ਜਾਂਦੀ ਤੇ ਕੀ ਹੋ ਚੱਲਿਆ ਸੀ? ਮੈਂ ਕਿਹੜੇ ਬੈਗ ਵਿੱਚੋਂ ਪੈਸੇ ਕੱਢਣ ਲੱਗੀ ਸੀਗੀ।
ਟਾਈਮ ਤੇ ਅੱਗੇ ਹੀ ਬੜਾ ਹੋ ਗਿਆ ਤੇ ਫਿਰ ਵੇਲੇ ਕੋਲੇ ਕਿਸ ਤਰ੍ਹਾਂ ਜਾਣਾ ਸੀ? ਬੱਸ ਤੇ ਜਾਣਾ ਸੀ ਉਹਨੇ।
ਜਾਣਾ ਸੀਗਾ। ਆ ਨਾ ਗੱਪਾਂ ਜੀਆਂ ਹੋਰ ਕਿਸੇ ਨਾਲ ਮਾਰਿਓ ਚੰਗਾ।
ਹੂੰ।
ਆ ਲੈਂਦਾ ਉਹਨੂੰ ਵੀ ਜਰਾ, ਜਿਹੜਾ ਬੱਸ ਚੜਾਉਣ ਗਿਆ ਵਾ, ਉਹਦੀ ਵੀ ਖਬਰ ਲੈਣੀ ਆ।
ਲੈ ਦੱਸ, ਇਹ ਕਾਹਦੀ ਖਬਰ ਵਾ? ਹੈਂ? ਵੇਖ ਕਿੱਡੀ ਜ਼ੁਬਾਨ ਆ ਇਹਦੀ, ਕਦੀ ਕੁਛ ਕਦੀ ਕੁਛ, ਕਿੰਨੀਆਂ ਗੱਲਾਂ ਕਰਦੀ ਆ। ਹੈਂ, ਇਹਦੇ ਵਿੱਚ ਇਹ ਨਹੀਂ ਸੋਚਦੀ ਵੀ ਚੱਲ ਜੇ ਭਰਾ ਵਾ ਤੇ ਭੈਣ ਨੂੰ ਛੱਡਣ ਚੱਲ ਗਿਆ, ਜੇ ਤੇਰੇ ਭਰਾ ਨਹੀਂ ਤੈਨੂੰ ਛੱਡਣ ਆਉਂਦੇ, ਤੂੰ ਨਹੀਂ ਜਾ ਕੇ ਆਪਣੇ ਭਰਾਵਾਂ ਨਾਲ ਕੋਈ ਸਲਾਹ ਕਰਦੀ, ਜਾਣ ਕੇ ਉਹਨੂੰ ਕਰੀ ਜਾਂਦੀ ਗੱਲਾਂ। ਉਹਦੇ ਤੇ ਵੈਰ ਹੀ ਪੈ ਗਈ ਕੁੜੀ ਦੇ, ਪਤਾ ਨਹੀਂ ਕੀ ਗੱਲ ਵਾ, ਕੀ ਇਹਦਾ ਦੇਣਾ ਲੈਣਾ ਉਹਨੇ। ਚਲੋ ਲੋੜ ਤੇ ਹੁੰਦੀ ਹੈ ਭੈਣ ਭਰਾ ਦੀ ਪੈਂਦੀ ਆ, ਪਰ ਏਦਾਂ ਨਹੀਂ ਲੋਕੀ ਕਰਦੇ ਜਿੱਦਾਂ ਇਹ ਕਰਦੀ ਆ। ਇਹ ਤੇ ਆਂਦੀ ਆਵੇ ਹੀ ਨਾ ਇੱਥੇ ਤੇ ਫੇਰ ਸੌਖੀ ਆ।